ਗੱਡੀ ਆ ਰਹੀ ਹੈ ਭਾਈ। ਕਿਹਦੀ ਹੈ ਬਈ? ਆਹਾ ਹਾ, ਲਓ ਜੀ, ਰਾਤੀ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ। ਟਾਈਮ ਆ ਗੱਡੀ ਦਾ ਵੀਹ ਜ਼ੀਰੋ ਚਾਰ ਹੈ ਜੀ। ਸਰਦਾਰ ਹਰਵਿੰਦਰ ਸਿੰਘ ਛਿੰਦਾ ਕਢਾਣੀ, ਸੁਪੁੱਤਰ ਸਰਦਾਰ ਜੀਤ ਸਿੰਘ ਕਢਾਣੀ, ਲਾਲੂ ਕਢਾਣੀ, ਸ਼ਮਸ਼ੇਰ ਸਿੰਘ ਮੀਮਸਾ, ਇਹ ਲਵਲੀ ਤੇ ਲਾਲੀ ਮੀਮਸਾ, ਇਹ ਲਵਲੀ ਤੇ ਲਾਲੀ ਦੋਵੇਂ ਬਾਹਰ ਨੇ ਬੱਚੇ ਵੀ।
ਕਰਦਾ ਵੀ ਜੇਤੂ ਹੈ ਜੀ ਇਹ
ਸ਼ਮਸ਼ੇਰ ਸਿੰਘ ਮੀਮਸਾ ਇਸ ਸਾਲ ਜਿੱਤੇ ਪਰਦੇ ਵੀ ਜਿੱਤੂ ਹੋਵੇ। ਬਹੁਤ ਰੂਪਾਂ 'ਚ ਕਈ ਗੱਲਾਂ ਕੱਲੇ ਕੱਲੇ ਅੰਗ ਪਏ ਹੁੰਦੇ ਤੇ ਉਹਨਾਂ ਦੇ ਕਮਾਈਆਂ ਕਰੀਆਂ, ਅੱਜ ਆਪਾਂ ਪੂਜਦੇ ਹਾਂ ਉਹਨਾਂ ਨੂੰ। ਉਹਨਾਂ ਦੇ ਜਿਹੜੀਆਂ ਕਮਾਈਆਂ ਕਰੀਆਂ ਆਪਾਂ ਦੂਰ ਦਰਾਡੇ ਤੇ ਆ ਕੇ ਸੰਗਤਾਂ ਆਪਦਾ ਸਿਰ ਝੁਕਾਉਂਦੀਆਂ, ਬੱਚੇ ਦੇਖਦੀਆਂ।
ਜੋਰਾ ਆਨੰਦਪੁਰ ਹਰਸ਼ ਤਾਮਲਾ।
ਕਿੱਥੇ ਦੇ ਮੁੰਡੇ ਹੁਣੇ ਬੋਲਦੇ ਨੇ, ਪਹਿਲਾਂ ਕੀ ਨਹੀਂ ਕਿਹਾ? ਵੀਹ ਅਠਾਈ ਦਾ ਸਮਾਂ ਜੀ, ਵੀਹ ਅਠਾਈ। ਇਹ ਜੋਰਾ ਸਿੰਘ ਅਨੰਦਪੁਰ, ਹਰਸ਼ ਚੱਤਾਂਬਲਾ। ਲਓ ਜੀ, ਮੈਂ ਧੰਨਵਾਦ ਕਰਦਾ, ਕਰਨਾ ਤਾਂ ਪਹਿਲਾਂ ਹੀ ਚਾਹੀਦਾ, ਚਲੋ ਲੇਟ ਆਉਣ ਜ਼ਿਆਦਾ ਕਰ ਦਾਂਗੇ। ਸਰਦਾਰ ਦਦਾਰ ਸਿੰਘ ਜੀ ਯੂ ਐਸ ਏ, ਇਹਦਾ ਰੇਟ ਬਦਲਦਾ, ਇਹਨੇ ਬਦਲਦਾ ਰਹਿਣਾ, ਇਹਨੇ ਕਿਸੇ ਦਾ ਨਹੀਂ ਬਣਨਾ, ਨਾ ਇਹ ਬਣੂਗਾ ਕਿਸੇ ਦਾ, ਮੇਲਾ ਨਹੀਂ ਬਣਨਾ ਕਿਸੇ ਦਾ। ਇਹ ਮੇਰਾ ਜ਼ਿੰਦਗੀ ਦਾ ਤਜਰਬਾ ਹੈ। ਮੈਂ ਬਹੁਤ ਵਾਰ ਇਕੱਲੇ ਬੈਠੇ ਨੇ ਸੋਚਿਆ ਵੀ ਹੈ ਬਈ ਉਹਨਾਂ ਸਮੇਂ 'ਚ ਬਹੁਤ ਭੱਜੇ, ਜਿਵੇਂ ਕਲਾਉਣ ਵਾਲਾ ਬਹੁਤ ਜਦ ਦਰਸ਼ਨ ਉਹਨਾਂ ਦਾ ਭੱਜਿਆ ਆ, ਨੇਕ ਹਸਨਪੁਰ ਗੜਵਾਨੀ ਕਰਦਾ ਤਾਂ ਇਹਦੇ ਨਾਲ ਜੰਡੂ ਕਰਨੈਲ ਸਿੰਘ ਸਰਪੰਚ ਜੱਸੜਾਂ ਦਾ ਬਹੁਤ ਭੱਜਦਾ ਰਿਹਾ ਜੰਡੂ ਵਾਲਾ, ਇਹਨਾਂ ਨੇ ਵੀ ਬਹੁਤ ਮੇਲੇ ਜਿੱਤੇ ਲਗਾਤਾਰ। ਇਸ ਤਰ੍ਹਾਂ ਇਸ ਇਲਾਕੇ ਦੇ ਬਹੁਤ ਬੋਰਡ ਨੇ ਜਿਹੜੇ ਇਸ ਤਰ੍ਹਾਂ ਜਿੱਤੇ ਹੈ। ਟਾਈਮ ਵੀਹ ਪੰਤਾਲੀ ਆ ਭਾਈ। ਪਿੰਦਰ ਰਾਏਕੋਟ, ਅਮਨਾ ਰਾਏਕੋਟ, ਅਮਨਾ ਰਾਏਕੋਟ, ਪੰਦਰ ਰਾਏਕੋਟ। ਮੋਟਰਸਾਈਕਲ ਆਏ ਤੇ ਬਹੁਤ ਵਧੀਆ ਮੋਟਰਸਾਈਕਲ, ਬਹੁਤ ਨਾਮ ਹੁੰਦਾ। ਗੁਰਬਚਨ ਸਿੰਘ, ਅਵਤਾਰ ਸਿੰਘ ਦੋ ਭਰਾ ਨੇ, ਹਰਚੰਦ ਸਿੰਘ ਢੰਡਾਰੀ ਦੇ ਸੁਪੁੱਤਰ ਨੇ। ਲਗਾਤਾਰ ਉਹਨਾਂ ਸਮੇਂ 'ਚ ਬਾਰਾਂ ਮੋਟਰਸਾਈਕਲ ਆਏ ਤੇ ਬਹੁਤ ਵਧੀਆ ਮੋਟਰਸਾਈਕਲ, ਬਹੁਤ ਨਾਮ ਹੁੰਦਾ ਤਾ। ਬਾਰਾਂ ਹੀ ਮੋਟਰਸਾਈਕਲ ਦੋ ਵਾਰ ਜਿੱਤ ਗਏ ਤੇ ਸਰਦਾਰ ਹਰਚੰਦ ਸਿੰਘ ਜੀ ਢੰਡਾਰੀ ਕਲਾਂ, ਰਣਜੀਤ ਸਿੰਘ ਕਾਈਂਦਾ। ਇਸ ਤਰ੍ਹਾਂ ਸਮੇਂ ਸਮੇਂ ਵੋਟ ਜੋੜੀਆਂ ਭੱਜਦੀਆਂ ਰਹੀਆਂ। ਵੀਹ ਉਣੰਜਾ ਸਮਰ ਸਿੰਘ ਰਾਏਪੁਰ, ਅਨੂਪ ਸਿੰਘ ਸੁੰਬੜੀ, ਇਹ ਉਹਨਾਂ ਦੇ ਬੱਚੇ ਭੱਜ ਗਏ। ਵੀਹ ਉਣੰਜਾ ਦਾ ਸਮਾਂ ਕਰ ਗਈ ਸਰਦਾਰ ਸਮਰ ਸਿੰਘ ਰਾਏਪੁਰ। ਇਹ ਤੋਂ ਹਰੇਕ ਫੋਟੋਗ੍ਰਾਫਰ ਤੇ ਨਹੀਂ ਉਤਰਦੀ। ਇਹ ਸਾਡੇ ਇਹ ਜਵਾਨ ਸਾਈ ਸਟੂਡੀਓ ਬਡਾਲੀ ਅੱਲਾ ਸਿੰਘ ਖੇਡਾਂ ਜਾ ਕੇ ਤਾਰ ਲੱਗੇ। ਅਰ ਮੈਂ ਤਾਂ ਨਹੀਂ ਕਹਿੰਦਾ ਕਿਸੇ ਘਰ 'ਚ ਕਿਸੇ ਪਿੰਡ 'ਚ ਨਹੀਂ ਫੋਟੋ ਲੱਗੀ ਹੋਊਗੀ ਇਹਨਾਂ ਦੀ, ਜਿਹੜੀ ਭੱਜਿਆ ਹੁੰਦੀ ਫੋਟੋਆਂ ਤਾਰ ਤਾਰ ਕੇ ਦਿੱਤੀਆਂ ਬਣਾ ਕੇ ਆਪਾਂ ਨੂੰ। ਬੜੀ ਮਿਹਨਤ ਕੀਤੀ ਹੈ ਜਵਾਨ ਨੇ ਵੀ, ਮੈਂ ਇਹਦਾ ਵੀ ਧੰਨਵਾਦ ਕਰਦਾ। ਵਿਸ਼ੇਸ਼ ਸਨਮਾਨ ਇਹਦਾ ਵੀ ਕੀਤਾ ਜਾਣਾ ਪਰਸੋਂ ਨੂੰ। ਹਾਂਜੀ, ਕੌਣ ਆ ਜੀ? ਹਾਂਜੀ, ਸਮਾਂ ਭਾਈ ਵੀਹ ਸੈਕਿੰਡ ਤਰਵੰਜਾ ਪੁਆਇੰਟ ਕਰ ਗਿਆ ਜੀ। ਵੀਹ ਤਰਵੰਜਾ, ਪੰਜਾਹ ਜਮਾ ਤਿੰਨ ਤਰਵੰਜਾ। ਇਹ Gurdev Singh Kumari U S A Kandhali, Sardar Karnail Singh Kandhali. ਇਹ ਕੰਧਾਲੀ ਵਾਲੇ ਬੜੇ ਆ ਬਈ, ਵਧੀਆ ਭੱਜ ਕਰਦੇ ਆ। ਮੇਰੇ ਖਿਆਲ ਦੁਆਬੇ ਚ ਪਿੰਡ ਇਹ ਕੰਧਾਲੀ, ਦੁਆਬਾ, ਇਹ ਦੁਆਬੇ ਦੇ ਬੱਚੇ। ਇੱਧਰ ਆ ਮੂਰਾ ਯਾਰ, ਹੈਲੋ, ਇੱਧਰ ਆ ਯਾਰ, ਇੱਧਰ ਆ ਮੂਰਾ ਨੂੰ। ਸਮਾਂ ਉਹਦਾ ਵੀਹ ਪਚਾਨਵੇਂ ਹੈ ਜੀ, ਜਿਹੜੇ ਪਹਿਲਾਂ ਰਹਿ ਗਏ ਤਾਂ ਉਹਨਾਂ ਦਾ ਸਮਾਂ ਵੀਹ ਪਚਾਨਵੇਂ ਹੈ। ਹਾਂਜੀ, ਹਰਸ਼ ਚਤਾਮਲਾ, ਠੀਕ ਹੈ ਜੀ, ਠੀਕ ਹੈ। ਸੰਦੀਪ ਰਤਨਗੜ੍ਹ, ਅਸੀਂ ਇੰਨਾ ਕੇ ਲਾਇਆ ਤਾਂ ਵੀ ਵੀਹ ਨਾਲ ਉੱਚਾ, ਇੱਕੀ ਨਾਲ ਥੋੜਾ ਸਮਾਂ ਹੋਊਗਾ। ਬਈ ਉਹਦਾ ਨਾਮ ਡੀਸੀ ਹੈ, ਡੀਸੀ ਰੁਹਾਰੀ। ਮੈਂ ਤਾਂ ਸਹੀ ਕਹੀ ਜਾਂਦਾ ਆ, ਬੁੱਗੇ ਨੇ ਮੈਨੂੰ ਦੱਸਿਆ ਸੀ ਤਾਂ ਡੀਸੀ ਰੁਹਾਰੀ ਹੈ, ਡੀਸੀ ਬਈ, ਡੀਸੀ ਹੈ, ਡੀਸੀ। ਵੀਹ ਤਰਵੰਜਾ ਦਾ ਸਮਾਂ ਬਈ। ਮੈਂ ਕਹਿੰਦਾ ਪਹਿਲਾਂ ਵੀ ਵੀਹ ਤਰਵੰਜਾ ਇੱਕ। ਲਓ ਜੀ, ਤਿੰਨ ਗੱਡੀਆਂ ਠੇੜੇ ਹੋ ਗਈਆਂ, ਤਿੰਨ ਤਿੰਨ ਜਗ੍ਹਾ ਤਿੰਨ, ਇੱਕ ਵੀਹ ਤਰਵੰਜਾ, ਇੱਕੀ ਪੈਂਤੀ, ਕੁਝ ਇੱਕ ਹੋਰ ਹੈ। ਇਹ ਹੁਣ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਸਮਾਂ ਲੱਗਿਆ ਹੋਇਆ ਭਾਈ
ਵੀਹ ਹਜ਼ਾਰ।
ਵੀਹ ਚਾਰ ਦਾ ਸਮਾਂ। ਸ਼ੇਰ ਸਿੰਘ ਬੀਪਸਾ, ਉਹਨਾਂ ਦੇ ਬੱਚੇ ਨੇ ਲਾਡੀ ਤੇ ਲਵਲੀ।
ਸਾਡੇ ਮੁੱਖ ਮਹਿਮਾਨ ਨੇ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ, ਐਮਐਲਏ ਬਸੀ ਪਠਾਣਾ, ਇਹ ਸਾਡੇ ਨਗਰ ਦਾ ਇਸ਼ਤਿਹਾਰ ਹੈ ਜੀ। ਦਰਸ਼ਨ ਸਿੰਘ ਚੁੰਨੀ ਖੁਰਦ ਬਈ, ਜੇ ਸਮਾਂ ਤੋੜ ਕੇ ਪੱਚੀ ਅਠਾਰਾਂ ਦਾ ਪੰਜ ਸੌ ਰੁਪਏ ਉਹਨੂੰ ਦੇਣਗੇ, ਨਹੀਂ ਭਾਈ ਇਹਨਾਂ ਨੂੰ ਦੇਣਗੇ। ਬਾਈ ਮੋਟਰਸਾਈਕਲ ਇੱਧਰ ਕਰ, ਮੋਟਰਸਾਈਕਲ ਇੱਧਰ ਲਾ, ਉੱਥੇ ਲਾ, ਫਿਰ ਦੰਨੇ ਖਰਚੋ ਯਾਰ। ਖੜਾ ਦੇ ਵੱਲ ਖੜਾ ਦੇ, ਕੋਈ ਇੱਧਰ ਆ ਜਾ। ਕਿਹਦੀ ਸਮਾਂ ਭਾਈ ਸੁਣੋ ਗੌਰ ਨਾਲ, ਕਰੋ ਧਿਆਨ ਮੇਰੇ ਵੱਲੋਂ, ਮੇਰੇ ਕੋਲ ਕੁਛ ਨਹੀਂ, ਸਾਹਮਣੇ ਜੋ ਕੁਛ ਹੈਗਾ। ਟਾਈਮ ਹੈ ਗੱਡੀ ਦਾ ਪੱਚੀ ਸੈਕਿੰਡ ਸੱਠ ਪੁਆਇੰਟ ਸਮਾਂ ਜੀ, ਸਾਹਮਣੇ ਲਿਖਿਆ ਹੋਇਆ, ਪੜ੍ਹ ਲਓ ਜਿਹਨੇ ਪੜ੍ਹਨਾ। ਇਹ ਪਰਲਾ ਜਿਹੜਾ ਬੋਲ ਭੱਜ ਗਿਆ, ਚਿੱਟੀ ਜਿਹੇ ਸ਼ੇਰ ਗਿੱਲ ਅੰਗਰੇਜ਼ ਕਹਿੰਦੇ ਇਹਨੂੰ, ਮੇਰੇ ਕਹਿੰਦੀ ਚੌਵੀ ਲੱਖਾਂ ਭੱਜ ਗਿਆ। ਹਰਿੰਦਰ ਸਮਾਣਾ, ਤਾਰਾ ਦੌਧਰ, ਇਹ ਵੱਡਾ ਗਰੁੱਪ, ਬੱਗੇ ਹੋਰੀ, ਸੋਰੀ ਹੋਰੀ, ਤਾਰੇ ਹੋਰੀ, ਸਾਰੇ ਗਰੁੱਪ ਦਾ ਧੰਨਵਾਦ। ਜਿਹੜਾ ਪਰਲੇ ਬੰਨੇ ਭੱਜ ਗਿਆ ਟੀਜੇ ਸ਼ੇਰਗਿੱਲ, ਸਰਦਾਰ ਗੁਰਦਿਆਲ ਸਿੰਘ ਜੀ ਰੁੜਕਾ, ਮੇਜਰ ਸਿੰਘ ਬਿਹਾਲਾ, ਰਾਜੂ ਸਰਹਾਲਾ, ਇਹ ਗਰੁੱਪ ਦੇ ਬਣ ਭੱਜ ਗਏ। ਪਾਲਾ ਘਲਾਲ ਸੁੱਚੇ ਸੂਰਮੇ ਦੀ ਪਰਸੋਂ ਕਹਾਣੀ ਗੱਡੀ ਨੂੰ ਤੁਰ ਗਿਆ। ਅੱਜ ਮੈਂ ਆਪਣੇ ਉਸਤਾਦ ਰੱਬੀ ਸਿੰਘ ਬਹਿਰੋਪੁਰੀ, ਸਾਡੇ ਸਤਿਕਾਰਯੋਗ ਭਗਤ ਆਸਾ ਰਾਮ ਜੀ ਸੋਹਾਣਾ, ਅੱਜ ਆਪਾਂ ਜ਼ਿਆਦਾ ਕਰਕੇ ਉੱਧਰ ਦਾ ਧਿਆਨ ਰੱਖਾਂਗੇ ਕਿ ਉਹਨਾਂ ਦਾ ਵੀ ਜ਼ਿਕਰ ਕਰਨਾ ਹੈ। ਲਓ ਜੀ, ਕਰੋ ਆਪਣੇ ਮਾਲਕ ਨੂੰ, ਸੱਚੇ ਪਾਤਸ਼ਾਹ ਨੂੰ। ਗੱਡੀ ਭੱਜ ਗਈ ਆ, ਕਿਰਪਾ ਰੱਖੀ ਮੇਰੇ ਮਾਲਕਾ ਬਾਬਾ ਰੰਗੀ ਰਾਮ ਜੀ, ਰੱਖਿਓ ਆਪਦਾ ਮਿਹਰ ਭਰਿਆ ਹੱਥ ਬਾਬਾ ਕਮਲਦਾਸ ਜੀ। ਟਾਈਮ ਹੈ ਭਾਈ ਪੱਚੀ ਸੈਕਿੰਡ ਅਠਾਹਠ ਪੁਆਇੰਟ ਹੈ ਜੀ, ਸ਼ੀਕਾਟਾ ਪੱਚੀ ਅਠਾਹਠ। ਇਹ ਕੁਲਵੀਰ ਸਿੰਘ ਮਾਨਕਾ ਅਰਜਨ ਗਰੁੱਪ ਬਾਈ, ਉਹਨਾਂ ਦੇ ਭੱਜ ਗਏ। ਇਹ ਪਰਸੋਂ ਚੌਥੇ ਬਿਹਾਰੀ ਦੀ ਖੇਡ ਦੇ ਦੋਏ ਬੋਰਡ ਜੇਤੂ ਹੈ। ਅੱਜ ਦੇਖਦੇ ਆ ਕਿਹੜੇ ਬੋਰਡ ਜਿੱਤਦੇ ਆਪਣੀ ਖੇਡ ਦੇ ਵਿੱਚ। ਮਿੱਤਰੋ, ਹੁਣ ਮੈਨੂੰ ਤਾਂ ਕਹਿਣ ਦੀ ਲੋੜ ਨਹੀਂ ਵੀ ਜੇ ਮੈਂ ਕਰੂੰਗਾ ਤਾਂ ਮੈਂ ਭਰੂੰਗਾ। ਉਹ ਭਾਈ ਇਹ ਤਾਂ ਹੁਣ ਐਟੋਮੈਟਿਕ ਹੋਣਾ, ਆਪੇ ਸਹੀ ਹੋਣਾ, ਇੱਥੇ ਗਲਤ ਗੁਲਤ ਵਾਲੀ ਗੱਲ ਨਹੀਂ ਹੋਣੀ, ਸਹੀ ਉਹ ਕੰਮ ਹੋਣਾ ਤੁਹਾਡੇ ਸਾਹਮਣੇ।
ਹਰਮਿੰਦਰ ਸਮਾਣਾ, ਬੱਗਾ ਸਮਾਣਾ, ਸੋਨੀ ਸਮਾਣਾ, ਹੈਪੂ, ਇਹ ਬਲ ਭੱਜ ਗਏ ਵੀ। ਇਹ ਲਗਾਤਾਰ ਬਹੁਤ ਕੋਈ ਦੋ ਢਾਈ ਦੋ ਮਹੀਨੇ ਦੇ ਕਰੀਬ ਜਿੱਤੇ ਹੈ।
ਉਹ ਬਾਈ ਹੋ ਜਾਓ ਪਿੱਛੇ ਨੂੰ।
ਉਹ ਭਾਈ ਹੱਥ ਬੰਨ੍ਹ ਕੇ ਬੇਨਤੀ ਹੈ, ਮਗਰ ਹੋ ਜਾ, ਲੈ ਵਾਲਾ ਤੰਗ ਹੁੰਦਾ ਇਹਦਾ, ਮਗਰ ਹੋ ਜਾ ਯਾਰ, ਮਗਰ ਹੋ ਜਾਓ ਭਾਈ, ਮਗਰ ਹੋ ਜਾਓ। ਬੇਨਤੀ ਹੈ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਮਗਰ ਰਹੋ ਬਸ। ਟਾਈਮ ਭਾਈ ਪੱਚੀ ਬਹੱਤਰ ਦਾ ਜੀ, ਕੱਖ ਖੋਲੇ ਲੱਖ। ਪੱਚੀ ਸੱਠ, ਪੱਚੀ ਅਠਾਹਠ, ਪੱਚੀ ਬਹੱਤਰ, ਇਹ ਤਿੰਨ ਗੱਡੀਆਂ ਸੈਂਬੇ ਲਾ ਗਈਆਂ ਔਰ ਸਾਹਮਣੇ ਇਨਸਾਫ ਹੈ ਤੁਹਾਡੇ, ਕੋਈ ਹੱਥ ਵਾਲੀ ਗੱਲ ਹੀ ਨਹੀਂ ਵੀ ਮਾਸਟਰ ਦੱਬਦਾ ਕੋਈ ਦੱਬਦਾ।
ਇਹ ਜੀ ਪਾਲਾ ਕਲਾਲ ਡੀਜੇ ਸ਼ੇਰਗਿੱਲ, ਪਾਲਾ ਕਲਾਲ ਡੀਜੇ ਸ਼ੇਰਗਿੱਲ।
ਇਹ ਡੀਜੇ ਸ਼ੇਰਗਿੱਲ, ਪਾਲਾ ਕਲਾਲ, ਹਿੱਪੂ ਕਲਾਲ, ਡੀਸੀ।